ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਮੈਂ ਵਲੌਗ ਤਾਂ ਨਹੀਂ ਬਣਾ ਰਹੀ ਹੈਗੀ, ਕਿਉਂਕਿ ਮੈਂ ਨਾ ਪਿਛਲਾ ਵਲੌਗ ਕੱਲ੍ਹ ਹੀ ਪਾਇਆ ਏ ਤੇ ਹੋ ਸਕਦਾ ਤੁਸੀਂ ਦੇਖਿਆ ਹੋਊਗਾ। ਜਿਨ੍ਹਾਂ ਨੇ ਨਹੀਂ ਦੇਖਿਆ ਹੈਗਾ ਤੇ ਜ਼ਰੂਰ ਮੇਰਾ ਵਲੌਗ ਦੇਖਿਓ, ਕਿਉਂਕਿ ਮੈਂ ਨਾ ਬਹੁਤ ਮਹੀਨਿਆਂ ਬਾਅਦ ਵਲੌਗ ਪਾਇਆ ਸੀ, ਕਾਫੀ ਲੰਬੇ ਟਾਈਮ ਤੋਂ ਬਾਅਦ, ਕਿਉਂਕਿ ਮੈਂ ਇਹ ਤਕਰੀਬਨ ਵਲੌਗ ਬਣਾਉਣਾ ਛੱਡ ਹੀ ਦਿੱਤਾ ਸੀ। ਪਰ ਸਾਡੀ ਨਾ ਬੱਚੀਆਂ ਬੈਠੀਆਂ ਬਾਹਰ ਜਿਹੜੀਆਂ ਕੈਨੇਡਾ ਵਗੈਰਾ, ਤੇ ਉਹ ਮੈਨੂੰ ਕੱਲ੍ਹ ਬੜਾ ਹੀ ਜ਼ੋਰ ਦੇ ਕੇ ਉਹਨਾਂ ਨੇ ਕਿਹਾ, ਤੁਸੀਂ ਜ਼ਰੂਰ ਵਲੌਗ ਪਾਉਣਾ ਹੈ, ਚਾਹੇ ਕੋਈ ਦੇਖੇ ਨਾ ਦੇਖੇ, ਅਸੀਂ ਦੇਖਣਾ ਹੁੰਦਾ ਏ, ਅਸੀਂ ਸਾਰਾ ਕੁਝ ਵੀ ਤੁਸੀਂ ਕੀ ਕਰਦੇ ਹੋ ਪਿੰਡ ਅਤੇ ਕਿੱਥੇ ਕੀ ਹੋ ਰਿਹਾ ਏ, ਅਤੇ ਸਾਨੂੰ ਜ਼ਰੂਰ ਦਿਖਾਇਆ ਕਰੋ, ਕਿਉਂਕਿ ਅਸੀਂ ਤਾਂ ਕਹਿੰਦੇ ਫਿਰ ਸਾਨੂੰ ਨਾ ਫੀਲ ਹੁੰਦਾ ਵੀ ਅਸੀਂ ਪਿੰਡ ਬੈਠੇ ਹਾਂ। ਅਤੇ ਇਸ ਕਰਕੇ ਮੈਂ ਕੱਲ੍ਹ ਫਿਰ ਸਪੈਸ਼ਲ ਉਹਨਾਂ ਦੇ ਲਈ ਵਲੌਗ ਬਣਾਉਣੇ ਸਟਾਰਟ ਕੀਤੇ ਨੇ। ਅਤੇ ਤੁਸੀਂ ਵੀ ਜਿਨ੍ਹਾਂ ਨੇ ਨਹੀਂ ਵਲੌਗ ਦੇਖਿਆ ਕੱਲ੍ਹ ਦਾ, ਤੇ ਜ਼ਰੂਰ ਦੇਖਿਓ। ਅਤੇ ਬਾਕੀ ਅੱਜ ਤਾਂ ਮੈਂ ਵਲੌਗ ਨਹੀਂ ਬਣਾ ਰਹੀ ਹੈਗੀ, ਅੱਜ ਮੈਂ ਇੱਕ ਰੈਸਪੀ ਸ਼ੇਅਰ ਕਰਾਂਗੀ ਸ਼ਲਗਮ ਤੇ ਪਾਲਕ ਦੀ। ਤੇ ਚਲੋ ਜੀ, ਆਪਾਂ ਤਿਆਰੀ ਕਰਦੇ ਹਾਂ। ਲੰਚ ਦੇ ਵਿੱਚ ਮੈਂ ਬਣਾ ਰਹੀ ਹਾਂ ਇਹ ਸ਼ਲਗਮ ਤੇ ਪਾਲਕ ਦੀ ਸਬਜ਼ੀ ਕਹਿ ਲਓ, ਸਾਗ ਕਹਿ ਲਓ, ਭੁਰਜੀ ਕਹਿ ਲਓ, ਕੁਛ ਵੀ। ਮਤਲਬ ਭੁਰਜੀ ਤਾਂ ਨਹੀਂ ਮੈਂ ਬਣਾਵਾਂਗੀ, ਸਾਗ ਟਾਈਪ ਜਿਹੀ ਬਣਾਵਾਂਗੀ। ਤੇ ਚਲੋ ਜੀ, ਬਣਾਉਂਦੇ ਹਾਂ। ਦੇਖਿਓ ਫਿਰ ਕਿਸ ਤਰ੍ਹਾਂ ਦੀ ਲੱਗੀ ਤੁਹਾਨੂੰ ਮੇਰੀ ਰੈਸਪੀ, ਤੇ ਜ਼ਰੂਰ ਮੈਨੂੰ ਕਮੈਂਟ ਕਰਕੇ ਦੱਸਿਓ। ਓਕੇ ਜੀ। ਤੇ ਲਓ ਜੀ, ਦੇਖੋ, ਆਪਾਂ ਨੇ ਇਹ ਪਿੰਡੋਂ ਹੀ ਲੈ ਕੇ ਆਏ ਸੀ। ਆ ਮੇਥੀ ਹੈਗੀ ਹੈ, ਪਾਲਕ ਵੀ ਆਪਾਂ ਪਿੰਡੋਂ ਤੋੜ ਕੇ ਲੈ ਕੇ ਆਏ ਸੀਗੇ। ਉੱਥੇ ਕਾਫੀ ਵੱਡੀ ਵੱਡੀ ਪਾਲਕ ਹੋਈ ਹੋਈ ਹੈ, ਬਹੁਤ ਵਧੀਆ। ਸਾਰੀਆਂ ਸਬਜ਼ੀਆਂ ਹੋ ਚੱਲੀਆਂ ਨੇ ਸਰਦੀਆਂ ਵਾਲੀਆਂ। ਤੇ ਇਹ ਸ਼ਲਗਮ ਤਾਂ ਅਸੀਂ ਮੰਡੀ ਚੋਂ ਖਰੀਦੇ ਸੀ। ਤੇ ਚਲੋ ਜੀ, ਬਣਾਉਂਦੇ ਹਾਂ ਆਪਾਂ ਸ਼ਲਗਮ ਔਰ ਪਾਲਕ ਮੇਥੀ ਪਾ ਕੇ ਜ਼ਬਰਦਸਤ ਸਵਾਦਿਸ਼ਟ ਜਿਹੀ ਸਬਜ਼ੀ। ਓਕੇ ਜੀ, ਚਲੋ ਪਹਿਲਾਂ ਆਪਾਂ ਕੱਟ ਲਈਏ ਸਾਰਾ ਕੁਝ। ਪਹਿਲਾਂ ਲਸਣ, ਅਦਰਕ, ਹਰੀਆਂ ਮਿਰਚਾਂ ਦਾ ਆਪਾਂ ਪੇਸਟ ਬਣਾਵਾਂਗੇ। ਬਾਕੀ ਪਿਆਜ਼ ਕੱਟ ਕੇ ਰੱਖ ਲਿਆ, ਦੋ ਟਮਾਟਰ ਲੈ ਲਏ ਆ। ਇੱਧਰ ਸ਼ਲਗਮ ਤੇ ਆਪਣੀ ਪਾਲਕ ਵੀ ਕੱਟ ਲਈ ਹੈ ਜੀ। ਪੇਸਟ ਤਿਆਰ ਕਰ ਲਿਆ, ਹੁਣ ਆਪਾਂ ਲਗਾਉਂਦੇ ਹਾਂ ਜੀ ਤੜਕਾ। ਵਿੱਚ ਆਪਾਂ ਪਾ ਲਿਆ ਜੀ ਓਲਿਵ ਆਇਲ, ਥੋੜਾ ਜੀਰਾ, ਥੋੜੇ ਜਿਹੇ ਰਾਈ ਦੇ ਦਾਣੇ, ਤੇ ਆਪਾਂ ਇਹਨੂੰ ਤੜਕਾਉਂਦੇ ਹਾਂ। ਫਿਰ ਉਸ ਤੋਂ ਬਾਅਦ ਆਪਾਂ ਜੀ ਪੇਸਟ ਪਾਵਾਂਗੇ ਲਸਣ, ਅਦਰਕ, ਹਰੀਆਂ ਮਿਰਚਾਂ ਦਾ, ਤੇ ਨਾਲ ਹੀ ਆਪਾਂ ਜੀ ਪਿਆਜ਼ ਪਾ ਦਾਂਗੇ।
ਪਿਆਜ਼ ਆਪਣਾ ਫਰਾਈ ਹੋ ਗਿਆ ਜੀ। ਹੁਣ ਆਪਾਂ ਪਾਵਾਂਗੇ ਵਿੱਚ ਮਸਾਲੇ। ਮਸਾਲੇ ਵਿੱਚ ਆਪਾਂ ਲਾਲ ਮਿਰਚ, ਨਮਕ, ਹਲਦੀ, ਥੋੜ੍ਹਾ ਜਿਹਾ ਆਪਾਂ ਗਰਮ ਮਸਾਲਾ ਪਾਵਾਂਗੇ। ਤੇ ਚਲੋ ਜੀ, ਆਪਾਂ ਇਹਨੂੰ ਫਰਾਈ ਕਰਦੇ ਹਾਂ। ਉਸ ਤੋਂ ਬਾਅਦ ਆਪਾਂ ਟਮਾਟਰ ਦਾ ਪੇਸਟ ਪਾਵਾਂਗੇ। ਥੋੜ੍ਹਾ ਜਿਹਾ ਪਾਣੀ ਪਾ ਕੇ ਜੀ ਆਪਾਂ ਮਸਾਲੇ ਨੂੰ ਬਹੁਤ ਹੀ ਚੰਗੀ ਤਰ੍ਹਾਂ ਭੁੰਨਾਂਗੇ। ਜੀ ਤੜਕਾ ਆਪਣਾ ਤਿਆਰ ਹੋ ਗਿਆ ਹੈ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਸ਼ਲਗਮ ਤੇ ਇਹਨੂੰ ਹਿਲਾਵਾਂਗੇ, ਚੰਗੀ ਤਰ੍ਹਾਂ ਮਿਕਸ ਕਰਾਂਗੇ। ਥੋੜ੍ਹਾ ਜਿਹਾ ਆਪਾਂ ਜੀ ਪਾਣੀ ਪਾਵਾਂਗੇ ਇਹਦੇ ਵਿੱਚ ਤੇ ਉਸ ਤੋਂ ਬਾਅਦ ਪਾਉਂਦੇ ਜੀ ਆਪਾਂ ਪਾਲਕ। ਪਾਣੀ ਆਪਾਂ ਨੇ ਨਾ ਇਹਦੇ ਵਿੱਚ ਇਸ ਕਰਕੇ ਪਾਇਆ ਹੈ ਕਿ ਆਪਾਂ ਨੇ ਇਹਨੂੰ ਬਹੁਤ ਹੀ ਚੰਗੀ ਤਰ੍ਹਾਂ ਰਿਝਾਉਣਾ ਹੈ। ਖੜਮੀ ਖੜਮੀ ਜਿਹੀ ਸਬਜ਼ੀ ਨਹੀਂ ਬਣਾਉਣੀ ਹੈਗੀ। ਇੱਕ ਤਰ੍ਹਾਂ ਦਾ ਆਪਾਂ ਘੋਟਵੀਂ ਸਬਜ਼ੀ ਬਣਾਵਾਂਗੇ ਪਾਲਕ ਤੇ ਸ਼ਲਗਮ ਦੀ। ਹੁਣ ਆਪਾਂ ਨਾ ਇਹਨੂੰ ਵਿਸਲਾਂ ਲਵਾ ਲਵਾਂਗੇ ਜਦ ਤੱਕ ਚੰਗੀ ਤਰ੍ਹਾਂ ਆਪਣੀ ਸਬਜ਼ੀ ਪੱਕ ਨਹੀਂ ਜਾਂਦੀ। ਲਓ ਜੀ, 4-5 ਵਿਸਲਾਂ ਤੋਂ ਬਾਅਦ ਦੇਖਦੇ ਆਪਾਂ ਖੋਲ੍ਹ ਕੇ ਆਪਣੀ ਸਬਜ਼ੀ ਬਣੀ ਹੈ ਕਿ ਨਹੀਂ। ਤੇ ਹਾਲੇ ਥੋੜ੍ਹਾ ਜਿਹਾ ਹੋਰ ਸੇਕ ਲੱਗੂਗਾ, ਕਿਉਂਕਿ ਹਾਲੇ ਨਾ ਜਿਹੜੇ ਸ਼ਲਗਮ ਆਪਣੇ ਥੋੜ੍ਹੇ ਖੜਵੇਂ ਜਿਹੇ ਹੈਗੇ ਆ। ਆਪਾਂ ਬਹੁਤ ਹੀ ਚੰਗੀ ਤਰ੍ਹਾਂ ਇਹਨਾਂ ਨੂੰ ਮੈਸ਼ ਕਰਨਾ, ਇਸ ਕਰਕੇ ਮੈਂ ਦੁਬਾਰਾ ਤੋਂ ਫੇਰ ਰੱਖ ਦਿੱਤਾ ਸੀ। ਤੇ ਚਲੋ ਜੀ, ਹੁਣ ਆਪਾਂ ਇਹਨੂੰ ਨਾ ਘੋਟਣੀ ਦੇ ਨਾਲ ਚੰਗੀ ਤਰ੍ਹਾਂ ਘੋਟ ਕੇ ਆਪਾਂ ਇਹਨੂੰ ਪਕਾਉਂਦੇ ਜਾਵਾਂਗੇ ਜਦ ਤੱਕ ਇਹਦਾ ਥੋੜ੍ਹਾ ਜਿਹਾ ਪਾਣੀ ਨਹੀਂ ਸੁੱਕਦਾ ਹੈਗਾ, ਕਿਉਂਕਿ ਆਪਾਂ ਨੇ ਇਹਦੇ ਵਿੱਚ ਪਾਣੀ ਨਹੀਂ ਰੱਖਣਾ ਹੈਗਾ। ਤੇ ਆਪਾਂ ਉਦੋਂ ਤੱਕ ਇਹਨੂੰ ਬਸ ਪਕਾਉਂਦੇ ਹਾਂ। ਲਓ ਜੀ, ਇਹ ਆਪਣੇ ਘੋਟਵੇਂ ਗੋਂਗਲੂਆਂ ਦੀ ਸਬਜ਼ੀ ਹੋ ਰਹੀ ਹੈ ਜੀ ਤਿਆਰ। ਪਾਲਕ, ਗੋਂਗਲੂ, ਚਾਹੇ ਸ਼ਲਗਮ ਕਹਿ ਲਓ। ਲਓ ਜੀ, ਤਕਰੀਬਨ ਆਪਣਾ ਪਾਣੀ ਹੁਣ ਇਹਦੇ ਵਿੱਚੋਂ ਸੁੱਕਦਾ ਜਾ ਰਿਹਾ ਹੈ ਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਜੀ ਗੁੜ ਪਾਇਆ ਹੈ ਤੇ ਥੋੜ੍ਹੀ ਜਿਹੀ ਮਿਠਾਸ ਜਿਹੀ ਇਹਦੇ ਵਿੱਚ ਸਬਜ਼ੀ ਵਿੱਚ ਬਹੁਤ ਹੀ ਵਧੀਆ ਲੱਗਦੀ ਹੁੰਦੀ ਹੈ। ਪਰ ਇਹ ਇੱਕ ਆਪਸ਼ਨ ਹੈਗੀ ਆ, ਤੁਸੀਂ ਨਹੀਂ ਵੀ ਪਾਉਣਾ ਚਾਹੁੰਦੇ ਤਾਂ ਨਾ ਪਾਵੋ, ਕਿਉਂਕਿ ਮੈਨੂੰ ਤਾਂ ਵੈਸੇ ਟੇਸਟੀ ਲੱਗਦਾ ਥੋੜ੍ਹਾ ਜਿਹਾ ਮਿੱਠਾ ਪਾਇਆ ਹੋਇਆ ਇਹਦੇ ਵਿੱਚ, ਖੱਟ ਮਿੱਠੇ ਜਿਹੇ ਸਬਜ਼ੀ। ਤੇ ਲਓ ਜੀ, ਹੁਣ ਆਪਾਂ ਪਾਉਂਦੇ ਹਾਂ ਜੀ ਇਹਦੇ ਵਿੱਚ ਹਰਾ ਹਰਾ ਧਨੀਆ ਫਰੈਸ਼ ਫਰੈਸ਼। ਸਬਜ਼ੀ ਆਪਣੀ ਬਣ ਕੇ ਤਿਆਰ ਹੋ ਗਈ ਹੈ, ਘੋਟਵੇਂ ਗੋਂਗਲੂ ਪਾਲਕ। ਤੇ ਮੇਰੀ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਿਆ ਜੀ, ਜਰੂਰ ਕਮੈਂਟ ਕਰਕੇ ਦੱਸਿਓ। ਦੇਖੋ, ਸਬਜ਼ੀ ਦੀ ਲੁੱਕ ਬਹੁਤ ਵਧੀਆ, ਟੇਸਟੀ ਟੇਸਟੀ। ਤੇ ਚਲੋ ਜੀ, ਮਿਲਦੇ ਹਾਂ ਜੀ ਆਪਾਂ ਨੈਕਸਟ ਬਲੌਗ ਦੇ ਵਿੱਚ। ਪਰਮਾਤਮਾ ਸਾਰਿਆਂ ਨੂੰ ਹੱਸਦੇ ਵਸਦੇ ਹਮੇਸ਼ਾ ਖੁਸ਼ ਰੱਖੇ।